ਹਿਮਾਚਲ ਪ੍ਰਦੇਸ਼ ਦੇ ਸੱਚੇ ਨਿਮਰ ਸੇਵਾਦਾਰ ਪਵਨ ਕੁਮਾਰ ਇੰਸਾਂ, ਸੇਵਾ ਮੁਕਤ ਐਸਡੀਓ, ਸਵੇਰੇ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਕੁੱਲ ਮਾਲਕ ਦੇ ਚਰਨਾਂ ਦੇ ਵਿੱਚ ਬਿਰਾਜੇ। ਡੇਰਾ ਸੱਚਾ ਸੌਦਾ ਦੀਆਂ ਪਵਿੱਤਰ ਸਿੱਖਿਆਵਾਂ ਤੇ ਚੱਲਦਿਆਂ ਪਵਨ ਕੁਮਾਰ ਇੰਸਾਂ ਨੇ ਮਰਨ ਉਪਰੰਤ ਨੇਤਰਦਾਨ ਅਤੇ ਸਰੀਰਦਾਨ ਕਰਨ ਦਾ ਪ੍ਰਣ ਲਿਆ ਹੋਇਆ ਸੀ। ਉਹਨਾਂ ਦੀ ਇੱਛਾ ਨੂੰ ਪੂਰਾ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੀ ਮ੍ਰਿਤਕ ਦੇਹ ਮੈਡੀਕਲ ਖੋਜਾਂ ਲਈ ਦਾਨ ਕੀਤੀ। ਹਾਪੁੜ ਦੇ Rama Medical College and Research Centre the team ਮ੍ਰਿਤਕ ਦੇਹ ਲੈਣ ਦੇ ਲਈ ਆਈ। ਉਹਨਾਂ ਦੀਆਂ ਅੱਖਾਂ ਨੇਤਰ ਬੈਂਕ ਦੇ ਵਿੱਚ ਭੇਜੀਆਂ ਗਈਆਂ, ਜਿੱਥੋਂ ਕਿਸੇ ਦੀ ਹਨੇਰੀ ਜ਼ਿੰਦਗੀ ਦੇ ਵਿੱਚ ਰੋਸ਼ਨੀ ਦੇਣ ਦੇ ਕੰਮ ਆਉਣਗੀਆਂ। ਐਮਐਸਜੀ ਕੰਪਲੈਕਸ ਨਿਵਾਸੀ ਪਵਨ ਕੁਮਾਰ ਇੰਸਾਂ ਬਿਜਲੀ ਵਿਭਾਗ ਦੇ ਸੇਵਾ ਮੁਕਤ ਐਸਡੀਓ ਸਨ ਅਤੇ ਟੋਹਾਣਾ ਦੇ ਰਹਿਣ ਵਾਲੇ ਸਨ। ਵਰਤਮਾਨ ਦੇ ਵਿੱਚ ਉਹ ਆਪਣੇ ਪਰਿਵਾਰ ਦੇ ਨਾਲ ਇੱਥੋਂ ਦੇ ਐਮਐਸਜੀ ਕੰਪਲੈਕਸ ਦੇ ਵਿੱਚ ਰਹਿ ਰਹੇ ਸਨ। ਉਹਨਾਂ ਦੀ ਅੰਤਿਮ ਵਿਦਾਈ ਸਮੇਂ ਉਹਨਾਂ ਦੇ ਬੇਟੇ ਹਰਸ਼ ਇੰਸਾਂ, ਦਿਨੇਸ਼ ਇੰਸਾਂ, ਨੋਹਾ ਨੀਰੂਬਾਲਾ, ਸ਼ਿਖਾ ਇੰਸਾਂ, ਪੋਤੇ ਰੋਹਾਨ ਇੰਸਾਂ, ਕੈਵਿਨ ਇੰਸਾਂ, ਪੋਤਰੀਆਂ ਸੀਰਤ, ਇਸਮਾਇਰਾ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੀ ਅਰਥੀ ਨੂੰ ਮੋਢਾ ਦਿੱਤਾ। ਅੰਤਿਮ ਵਿਦਾਈ ਮੌਕੇ MSG complex Shah Satnam Ji Pura block, True Soul Complex ਦੀ ਸਾਧ ਸੰਗਤ ਸਣੇ ਹਰਿਆਣਾ, ਪੰਜਾਬ, ਹਿਮਾਚਲ ਪ੍ਰਦੇਸ਼, ਰਾਜਸਥਾਨ ਅਤੇ ਹੋਰ ਰਾਜਾਂ ਦੇ ਸੱਚੇ ਨਿਮਰ ਸੇਵਾਦਾਰ, ਸੱਚੀਆਂ ਸਮਿਤੀਆਂ, ਸੱਚੀ ਪ੍ਰੇਮੀ ਸਮਿਤੀ ਸਣੇ ਸ਼ਹਿਰ ਦੇ ਪਤਵੰਤੇ ਲੋਕ ਅਤੇ ਰਿਸ਼ਤੇਦਾਰ ਮੌਜੂਦ ਸਨ। ਸਾਧ ਸੰਗਤ ਨੇ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਦਾ ਨਾਅਰਾ ਲਗਾਉਂਦਿਆਂ ਹੋਇਆਂ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ। ਸਰੀਰਦਾਨੀ ਅਤੇ ਨੇਤਰਦਾਨੀ ਸੱਚੇ ਨਿਮਰ ਸੇਵਾਦਾਰ ਪਵਨ ਕੁਮਾਰ ਇੰਸਾਂ ਅਮਰ ਰਹੇ ਦੇ ਨਾਅਰੇ ਲਾਉਂਦਿਆਂ ਉਹਨਾਂ ਦੀ ਅੰਤਿਮ ਯਾਤਰਾ ਕੱਢੀ ਗਈ। ਫੁੱਲਾਂ ਨਾਲ ਸਜੀ ਐਂਬੂਲੈਂਸ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ, ਜਿਸ ਤੇ ਲੋਕਾਂ ਨੇ ਫੁੱਲਾਂ ਦੀ ਵਰਖਾ ਕੀਤੀ।